ਸਰ ਉਹਨੇ ਮੈਨਾਂ 2 ਲੱਖ 7000 ਰੁਪਏ ਠੱਗੀ ਕੀਤੀ ਸੀ ਉਹਨੇ ਮੈਨੂੰ ਕਿਹਾ ਕਿ ਤੈਨੂੰ ਬਰਮੀਨਿਆ ਕੰٹری ਭੇਜਾਂਗੇ ਜਿੱਥੇ ਕਿ ਪੰਜਾਬ ਤੋਂ 60000 ਰੁਪਏ ਸੱਲੇ ਲੱਗੇਗੀ ਤੇ ਸਰ ਜਦੋਂ ਦੋ ਤਿੰਨ ਦਿਨ ਹੋਣੇ ਤੇ ਮੈਂ ਉਹਨਾਂ ਨੂੰ ਕਿਹਾ ਵੀ ਸਰ ਮੇਰੇ ਕੁਝ ਕਰੋ ਮੇਰਾ ਵਰਕ ਪਰਮਿਟ ਲਵਾ ਦਿਓ ਜਾਂ ਕੰਮ ਦੋ ਮੈਨੂੰ ਤੇ ਸਰ ਜੁਰ ਨੇ ਪੁੱਛਿਆ ਕਿ ਨਹੀਂ ਪੀ ਇੱਥੇ ਕੋਈ ਕੰਮ ਕੰਮ ਨਹੀਂ ਹੈਗਾ ਜੇ ਤੈਨੂੰ ਕੰਮ ਮਿਲਦਾ ਤਾਂ ਕਰ ਲਾ ਵਰਕ ਪਰਮਿਟ ਦਾ ਕੋਈ ਕੋਈ ਨਹੀਂ ਲੱਗਣਾ ਇੱਥੇ ਹੈਗਾ ਰਨ ਮਸੀਹ ਪਿੰਡ ਲੁਕਮਾਨੀ ਜ਼ਿਲ੍ਹਾ ਗੁਰਦਾਸਪੁਰ ਦਾ ਮੈਂ ਰਹਿਣ ਵਾਲਾ ਸਾਰੇ ਟਰੈਵਲ ਏਜੰਟ ਸੁਨੀਲ ਮਸੀਹ ਜਿਹਦਾ ਕਿ ਦਫ਼ਤਰ ਆ ਬਟਾਲੇ 35 ਨੰਬਰ ਦੁਕਾਨ ਉਦੀ ਸਰ ਧਰਮ ਸਿੰਘ ਮਾਰਕੀਟ ਸਰ ਉਹਨੇ ਮੇਰੇ ਨਾਲ 2 ਲੱਖ 7000 ਰੁਪਏ ਦੀ ਠੱਗੀ ਕੀਤੀ ਸੀ ਉਹਨੇ ਮੈਨੂੰ ਕਿਹਾ ਕਿ ਤਨਵਰਮੀਨਿਆ ਕੰਟਰੀ ਭੇਜਾਂਗੇ ਜਿੱਥੇ ਕਿ 50 ਤੋਂ 60000 ਰੁਪਏ ਖਰਚੇ ਲੱਗੇਗੀ ਤੇ ਸਰ ਜਦੋਂ ਮੈਂ ਉੱਥੇ ਗਿਆ ਤੇ ਉੱਥੇ ਮੈਂ ਗਿਆ ਤੇਰਾ ਪਾਟਰਨ ਗੱਡੀ ਮਣੀ ਸਰ ਉਹਨਾਂ ਮੈਨੂੰ 에어ਪੋਰਟ ਤੇ ਖੜਿਆ ਤੇ ਉੱਥੇ ਆਗਮਨ ਇੱਕ ਹੋਟਲ ਚ ਰੱਖਤਾ ਰੱਖਿਆ ਉਹਨਾਂ ਕਹਿੰਦੇ ਵੀ ਇੱਥੇ ਰਹਿ ਦੋ ਤਿੰਨ ਦਿਨ ਤੇਰਾ ਦੇਖਦੇ ਆ ਤੇ ਸਰ ਜਦੋਂ ਦੋ ਤਿੰਨ ਦਿਨ ਹੋਏ ਤੇ ਮੈਂ ਉਹਨਾਂ ਨੂੰ ਕਿਹਾ ਵੀ ਸਰ ਮੇਰਾ ਕੁਝ ਕਰੋ ਮੇਰਾ ਵਰਕ ਪਰਮਿਟ ਲਵਾ ਦਿਓ ਜਾਂ ਕੰਮ ਦੋ ਮੈਨੂੰ ਸਰ ਉਹ ਮੈਂ ਕਿ ਦਰੋਜ ਹੀ ਲਾਰੇ ਪਿਲੰਦੇ ਦਿਵੋਣੇ ਅੱਜ ਦੋਨੇ ਕੱਲ੍ਹ ਦੋਨੇ ਆ ਸਰ ਹੱਦ ਤੱਕ ਉਹਨਾਂ ਨੇ ਮੈਂ ਕਹਾਂ ਮੈਂ ਅੱਜ ਦੱਸੂ ਮੈਨੂੰ ਗੱਲ ਕੀ ਆ ਤੇ ਸਰ ਜੁਰੋਂ ਨੇ ਪੁੱਛਿਆ ਕਿੰਦੇ ਵੀ ਇੱਥੇ ਕੋਈ ਕੰਮ ਕੁੰਮ ਨਹੀਂ ਹੈਗਾ ਜੇ ਤੈਨੂੰ ਕੰਮ ਮਿਲਦਾ ਤੇ ਕਰ ਲਾ ਵਰਕ ਪਰਮਿਟ ਦਾ ਕੋਈ ਕੋਈ ਨਹੀਂ ਲੱਗਣਾ ਇੱਥੇ ਹੈਗਾ ਸਰ ਉਹਨਾਂ ਨੇ ਬਥੇਰੀ ਰਿਕਵੈਸਟ ਕੀਤੀ ਤੇ ਉਹ ਨੰਨਾ ਹਰਸਮੈਂਟ ਸ਼ੁਰੂ ਕਰਨੀ ਕਰ ਦਿੱਤੀ ਸਰ ਮੈਂ ਤੁਹਾਨੂੰ ਦੱਸਣਾ ਪੀਉ ਜਿਹੜੇ ਨੇ ਬੌਂਸਰ ਰੱਖੇ ਉੱਥੇ ਬੌਂਸਰਾਂ ਸਮੇਤ ਸਾਰੋ ਨਾਲ ਮੈਨੂੰ ਨਾ ਟੌਰਚਰ ਕਰਨਾ ਡੇਲੀ ਸਰ ਆਖ ਤੁਹਾਨੂੰ ਦੱਸਣਾ ਜੀ ਆਹ ਕੋ ਸਰ ਇਹ ਏਜ ਏਜੰਟ ਆ ਨਾਲ ਬੌਂਸਰ ਰੱਖੇ ਨੇ ਦੋ ਕਿੱਦਾਂ ਟੌਰਚਰ ਕਰਦੇ ਨੇ ਸਰ ਮਾਰਕ ਟਾਈ ਕਰਨੀ ੱਟਕੇ ਮਾਰਨੇ ਥੋਡ ਮਾਰਨੇ ਗਾਲਾਂ ਕੱਢਣੀਆਂ ਸਰ ਮੈਨੂੰ ਬਹੁਤ ਜ਼ਰ ਹਰਾਸਮੈਂਟ ਕਰਨੀ ਨਾਲ ਡੇਲੀ ਕਰਨੀ ਤੇ ਫਿਰ ਉਹਨਾਂ ਸਰ ਮੇਰੇ ਕੋ ਪੈਸੇ ਵੀ ਖੋਏ 2000 ਰੁਪਏ ਮੇਰੇ ਕੋ ਡਾਲਰ ਹੀ ਕਿੰਨੇ ਪਟੇ 200 ਰੁਪਏ 250 ਡਾਲਰ ਕਿੰਨੇ ਵੀ ਇੰਡੀਆ ਤੋਂ ਲੈ ਕੇ ਉਹਨਾਂ ਸਰ ਉਹ ਵੀ ਖੋਲਿਆ ਮੇਰੇ ਕੋ ਮੇਰਾ ਪਾਸਪੋਰਟ ਵੀ ਖੋਲਿਆ ਕਿੰਨੇ ਤੇਰਾ ਵਰਕ ਪਰਮਿਟ ਲੱਗਣਾ ਕੋਈ ਸਰ ਮੇਰਾ ਵਰਕ ਪਰਮਿਟ ਵਰਕ ਪਰਮਿਟ ਨਹੀਂ ਲਵਾਇਆ ਸਰ ਮੈਂ ਦਿੱਲੀ ਉਹਨਾਂ ਨੇ ਕਿਹਾ ਮੇਰਾ ਕੁਝ ਨਾ ਕੁਝ ਕਰੋ ਕਿੰਨੇ ਦਿਨ ਉੱਥੇ ਰਿਹਾ ਸਰ ਮੈਂ 15 ਦਿਨ ਰਿਹਾ ਉੱਥੇ 15 ਦਿਨ ਸਾਰਾ ਨਾਮ ਬਹੁਤ ਜ਼ਰਾ ਤੰਗ ਪਰੇਸ਼ਾਨ ਕੀਤਾ ਤੇ ਫਿਰ ਸਰ ਉਹ ਮੈਨੂੰ ਕਿੰਦੀ ਜੇ ਤੂੰ ਇੰਡੀਆ ਜਾਣਾ ਚਾਹੁੰਦਾ ਚੱਲ ਜਾ ਤੇ ਕਹਿੰਦੇ ਵੀ ਜੇ ਤੂੰ ਇੰਡੀਆ ਜਾਣਾ ਆ ਤੇ ਇੱਥੇ ਲੈ ਕੇ ਜਾ ਵੀ ਮੈਂ ਏਜੰਟ ਦੀ ਕੋਈ ਜੋ ਮੈਨੂੰ ਮੈਂ ਆਪਣੀ ਜੁਮੇਰੇ ਤੇ ਚੱਲਾਂ ਸਰ ਫਿਰ ਮੈਂ ਫਸੇ ਨੂੰ ਉੱਥੇ ਲਿਖ ਲਿਖ ਕੇ ਆਉਣਾ ਪਿਆ ਮੈਨੂੰ ਬਹੁਤ ਜ਼ਿਆਦਾ ਹਰਾਸਮੈਂਟ ਕੀਤੀ ਉਹਨਾਂ ਨੇ ਮੈਨੂੰ ਪੈਸੇ ਉਹਨਾਂ ਨੇ ਤੇ ਵਾਪਸ ਭੇਜਦੇ ਨਹੀਂ ਸਰ ਮੈਂ ਕੋਲੋਂ ਕਰਾਈ 45000 ਰੁਪਏ ਟਿਕਟ ਕਰਵਾਈ ਕਰਵਾਈ ਕੋਲ ਨਾਲੇ ਕਿ ਉਹਨਾਂ ਨੇ ਪੈਸੇ ਕੋਲ ਨਹੀਂ ਕੋਲੇ ਪੈਸੇ ਹਾਂਜੀ ਹਾਂਜੀ ਸਰ ਉਹਨਾਂ ਪੈਸੇ 20000 ਰੁਪਏ ਜਿਹੜੇ ਮੈਥੋਂ ਖੜੇ ਇੰਡੀਆ ਜਦੋਂ ਮੈਂ ਗਿਆ ਹਾਂ ਉਹ ਖੋਲੇ ਹੀ ਮੇਰੇ ਨਾਲ ਪੈਸੇ ਤੇ ਪਾਸਪੋਰਟ ਪਾਸਪੋਰਟ ਹਾਂਜੀ ਟਿਕਟ ਦੇ ਪੈਸੇ ਕਿੱਦਾਂ ਟਿਕਟ ਦੇ ਪੈਸੇ ਸਾਰੋ ਮੈਂ ਘਰੋਂ ਕਰਵਾਈ ਟਿਕਟ ਘਰੋਂ ਕਰਵਾ ਕੇ ਫਿਰ ਮੈਂ ਇੰਡੀਆ ਵਾਪਸ ਆਇਆ ਤੇ ਸਾਰ ਜਦ ਮੈਂ ਵਾਪਸ ਆਇਆ ਤੇ ਮੈਂ ਏਜੰਟ ਨੂੰ ਡੇਲੀ ਫੋਨ ਕਰਨਾ ਤੇ ਯਾਰ ਮੇਰਾ ਕੋਈ ਨਾ ਕੋਈ ਹੱਲੇ ਦੇ ਪੈਸੇ ਦੇ ਮੇਰੇ ਜਿੰਨੇ ਤੇ ਲੱਗੇ ਤੋ ਰੱਖ ਲਾ ਸਾਰੇ ਮੈਨੂੰ ਰੋਜ਼ ਹੀ ਲਾਰੇ ਲੱਪੇ ਲਾਉਣੇ ਅੱਜ ਦੇ ਨਾਲ ਕੱਲ ਦਿੰਨਾ ਸਾਰ ਕੋਈ ਨਹੀਂ ਨੇ ਫਿਰ ਸਾਰ ਮਹਾਰਤ ਤੱਕ ਫਿਰ ਨਾ ਥਾਣਾ ਐਨਆਰਏ ਵਿੰਗ ਉਥੇ ਸਾਰ ਕੰਪਲੀਟ ਕੀਤੀ ਫਿਰ ਜਿਹੜਾ ਕਿ ਪੁਲਿਸ ਨੂੰ ਮਾਮਲਾ ਦਰਜ ਕਰ ਲਿਆਗਾ ਮਾਮਲਾ ਦਰਜ ਹੋ ਗਿਆ ਜੀ ਜੀ ਹਾਂਜੀ ਕਿਹੜੀ ਕਿਹੜੀ ਧਾਰਾ ਲੱਗੀ ਧਾਰਾ ਸ IPC 406 420 ਇਮੀਗ੍ਰੇਸ਼ਨ ਐਕਟ 24 ਸਾਰੇ ਇਹਦੀ ਤਰ੍ਹਾਂ ਲੱਗੀਆਂ ਜਿਹੜੀਆਂ ਕੀ ਮੰਗ ਕਰਦੇ ਹੋ ਮੰਗ ਸਾਰੇ ਇਹੋ ਕਰਨੇ ਪ੍ਰਸ਼ਾਸਨ ਇਹੋ ਮੰਗ ਕਰਨਾ ਹੈ ਕਿ ਜਿਹੜਾ ਦੋਸ਼ੀ ਨੂੰ ਫੜ ਕੇ ਸਗੋਂ ਸਗੋਂ ਸਜ਼ਾ ਦਿੱਤੀ ਜਾ ਤੇ ਮਨਨ ਇਨਸਾਫ ਦਵਾਇਆ ਜਾਵੇ ਤਾਂ ਕਿ ਹੋਰ ਵੀ ਕੋਈ ਨਾ ਠੱਗੀ ਨਾ ਵਾ ਸਕੇ ਜਿਹੜੇ ਨੌਜਵਾਨਾਂ ਨੂੰ ਬਾਹਰ 도ੜਨ ਦੀ ਕਰਦੇ ਆਏ ਜਿਹਨੂੰ ਵੈਰੀਫਾਈ ਨਹੀਂ ਕਰਦੇ ਉਹਨਾਂ ਨੂੰ ਕੁਝ ਕਹਿਣਾ ਚਾਹੀਦਾ ਜੀ ਜੀ ਹਾਂ ਜੀ ਸਰ ਮੈਂ ਕਹਿਣਾ ਚਾਹੁੰਦਾ ਵੀ ਇਹ ਮੇਰੇ ਤੋਂ ਸਿੱਖ ਲੈਣਾ ਵੀ ਜਿਹੜੇ ਵੀ ਕੰਟਰੀ ਜਾਣਾ ਪਹਿਲਾਂ ਚੰਗੀ ਤਰ੍ਹਾਂ ਵੈਰੀਫਾਈ ਕਰ ਲੋ ਏਜੰਟ ਦਾ ਪਤਾ ਕਰੋ ਕਿ ਕੀ ਪਸ਼ੋਕੜਿਆ ਕਿਦਾਂ ਦਾ ਬੰਦਾ ਉਹ ਚੰਗੀ ਤਰ੍ਹਾਂ ਵੈਰੀਫਾਈ ਕਰਨਾ ਚਾਹੀਦਾ ਉਹਨਾਂ ਨੂੰ